ਦੀ ਸੇਵਾ ਕਰਾਂਗੇ ਤੇ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਨਿਭਾਉਣਾ ਹੈ। ਸੇਵਾ ਮਹਾਰਾਜ ਨੇ ਆਪ ਲੈਣੀ ਹੈ, ਕਰਨ ਕਰਾਉਣ ਵਾਲਾ ਆਪ ਅਕਾਲ ਪੁਰਖ ਹੈ। ਸੋ ਭਾਈ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਸੋ ਹੁਣ ਮੈਂ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ ਨੂੰ, ਸੋ ਪਹਿਲਾਂ ਸਰਪੰਚ ਸਾਹਿਬ, ਫਿਰ ਭਾਈ ਬਲਜੀਤ ਸਿੰਘ ਜੀ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਉਣ। ਮੈਂ ਬੇਨਤੀ ਕਰਾਂਗਾ ਕਿ ਮਾਈਕ ਤੇ ਆ ਕੇ ਸੰਗਤਾਂ ਨਾਲ ਵਿਚਾਰਾਂ ਦੀ ਸਾਂਝ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਭਾਈ ਗੁਰਪਾਲ ਸਿੰਘ ਜੀ ਗੋਰਾ ਪਹਿਲਾਂ ਵੀ ਆਪਣੇ ਵਿੱਚ ਇੱਥੇ ਆ ਚੁੱਕੇ ਨੇ। ਉਸ ਦਿਨ ਥੋੜਾ ਮਾਹੌਲ ਇਸ ਹਿਸਾਬ ਨਾਲ ਸੀ ਵੀ ਚਾਰ ਚੁਫੇਰੇ ਤਣਾਅ ਹੁੰਦਾ, ਜਦੋਂ ਬੰਦਾ ਕੋਈ ਇਲੈਕਸ਼ਨ ਲੜਦਾ ਹੁੰਦਾ, ਚਾਰ ਚੁਫੇਰੇ ਕਾਹਲ ਹੁੰਦੀ ਹੈ ਬਹੁਤ ਜ਼ਿਆਦਾ ਹਰ ਪਾਸੇ। ਹਾਂਜੀ, ਅੱਜ ਉਸ ਦਿਨ ਵੀ ਵਧਾਈ ਦੇ ਪਾਤਰ ਸੁਣਾਏ ਨੇ, ਅੱਜ ਵੀ ਬਹੁਤ ਬਹੁਤ ਧੰਨਵਾਦ, ਸਾਡੇ ਪਿੰਡ ਵਿੱਚ ਤੁਸੀਂ ਆਏ ਹੋ। ਸਾਡੇ ਸਾਰੇ ਪਿੰਡ ਵੱਲੋਂ ਤੁਹਾਡੇ ਆਉਣ ਨੂੰ ਜੀ ਆਇਆਂ, ਤੁਹਾਡਾ ਸਤਿਕਾਰ ਇੱਥੇ। ਤੇ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਸਾਰੇ ਪਿੰਡ ਨੇ ਸਾਡੇ ਨੇ ਏਕਤਾ ਵਿਖਾਈ ਏ। ਇਸ ਤਰ੍ਹਾਂ ਹੀ ਤੁਸੀਂ ਵੀ ਅੱਗੇ ਜਾ ਕੇ ਇਸ ਤਰ੍ਹਾਂ ਸਾਰੇ ਏਕਤਾ ਰੱਖ ਕੇ ਆਪਣੇ ਪੰਥ ਵਾਸਤੇ, ਬਾਣੀ ਵਾਸਤੇ, ਬੱਚਿਆਂ ਵਾਸਤੇ ਵੱਧ ਚੜ੍ਹ ਕੇ ਚੰਗੇ ਕੰਮਾਂ ਵਿੱਚ ਹਿੱਸਾ ਪਾ ਕੇ ਇਹ ਜਿਹੜਾ ਆਪਣੇ ਹਰਿਆਣੇ ਦੇ ਵਿੱਚ ਸ਼ੁਰੂਆਤ ਹੋਣ ਚੱਲੀ ਏ ਇਸ ਕਮੇਟੀ ਦੀ, ਉਹ ਅਗਾਂਹ ਚੰਗੇ ਕੰਮਾਂ ਵਾਸਤੇ ਸ਼ੁਰੂਆਤ ਹੋਵੇ ਤੇ ਇਹਦੇ ਵਾਸਤੇ ਅਸੀਂ ਵੀ ਤੁਹਾਡੇ ਨਾਲ ਆ। ਆਪਾਂ ਸਾਰੇ ਰਲ ਕੇ ਚੱਲੀਏ ਨੌਜਵਾਨਾਂ ਵਾਸਤੇ, ਬਾਣੀ ਵਾਸਤੇ, ਬਾਣੀ ਦੇ ਪ੍ਰਚਾਰ ਵਾਸਤੇ, ਸਿੱਖੀ ਵਾਸਤੇ। ਸੱਚੇ ਪਾਤਸ਼ਾਹ ਕਿਰਪਾ ਕਰਨ ਤੁਹਾਡੇ ਤੇ, ਤੁਹਾਡੇ ਸਿਰ ਤੇ ਹੱਥ ਰੱਖਣ, ਤੁਹਾਨੂੰ ਸਫਲਤਾਵਾਂ ਮਿਲਣ। ਸਾਡੇ ਪਿੰਡ ਵੱਲੋਂ ਦੁਬਾਰਾ ਤੁਹਾਡੇ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ, ਧੰਨਵਾਦ।
ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰਤਾਪ ਨਗਰ ਦੇ ਸਾਰੇ ਪੰਚਾਇਤ ਸਰਪੰਚ ਸਾਹਿਬਾਨ, ਬਹੁਤ ਹੀ ਸੁਘੜ, ਸਿਆਣੇ ਤੇ ਪ੍ਰਬੁੱਧ ਬਜ਼ੁਰਗ ਤੇ ਬੱਚੇ ਬੈਠੇ ਹੈ। ਉਹਨਾਂ ਨੇ ਜਿਹੜਾ ਵਾਰਡ ਨੰਬਰ 32 ਤੋਂ ਜੇਤੂ ਉਮੀਦਵਾਰ ਗੁਰਿੰਦਰਪਾਲ ਜੀ ਦਾ ਧੰਨਵਾਦ ਦੀ ਦੌਰੇ ਦੇ ਸਨਮਾਨ ਦੌਰਾਨ ਸਨਮਾਨ ਕੀਤਾ ਹੈ, ਉਹਦੇ ਵਾਸਤੇ ਗੁਰਪਾਲ ਗੋਰਾ ਜੀ ਨੇ, ਸਾਰਾ ਪਰਿਵਾਰ, ਸਾਰੇ ਉਹਨਾਂ ਦੇ ਨਾਲ ਜੋ ਜੁੜੇ ਹੋਏ ਲੋਕ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਨਾਲ ਇੱਕ ਦਿਨ ਪਹਿਲਾਂ ਵੀ ਅਸੀਂ ਇੱਥੇ ਆਏ ਸੀ, ਅੱਜ ਤੋਂ ਕੋਈ 10 ਦਿਨ ਪਹਿਲਾਂ, ਤਾਂ ਮੈਂ ਇੱਥੇ ਹੀ ਖੜ ਕੇ ਬੋਲਿਆ ਸੀ ਕਿ ਹੁਣ ਗੁਰਪਾਲ ਗੋਰਾ ਜੀ ਦੀ ਅਹੁਦੇ ਦਾ ਜ਼ਿੰਮੇਵਾਰੀ ਲੈਣ ਵਾਸਤੇ ਆਏ ਸੀ, ਅੱਜ ਜ਼ਿੰਮੇਵਾਰੀ ਲੈ ਕੇ ਆਏ। ਤੇ ਮੈਂ ਅੱਜ ਵੀ ਕਹਿੰਦਾ ਕਿ ਗੱਲ ਉਸੇ ਤੇ ਹੀ ਖਰਾ ਹੋਣਾ ਚਾਹੀਦਾ ਬੰਦਾ। ਸਾਡੀ ਕਮੇਟੀ ਹਰਿਆਣੇ ਦੀ ਅੱਡ ਹੋ ਗਈ ਪੰਜਾਬ ਤੋਂ, ਬੜੀ ਚੰਗੀ ਗੱਲ ਹੈ, ਹਰ ਭਰਾ ਵੀ ਹੁੰਦੇ ਹੈ, ਤੇ ਇਹ ਅਸੀਂ ਵੀ ਦੋ ਭਰਾ ਸੀ, ਸਾਡੀ ਕਮੇਟੀ ਅੱਡ ਹੋ ਗਈ। ਲੇਕਿਨ ਅੱਡ ਹੋਣ ਤੋਂ ਬਾਅਦ ਜਦੋਂ ਵੱਖਰੇ ਅਸੀਂ ਹੋਏ ਤੇ ਸਾਡੀ ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ। ਅਸੀਂ ਠੀਕ ਹੈ ਕਹਿ ਸਕਦੇ ਹਾਂ ਕਿ ਇਸ ਤੋਂ ਪਹਿਲਾਂ ਜਿਹੜਾ ਸਾਡਾ ਸਰਮਾਇਆ ਸੀ ਜਾਂ ਜੋ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਿਚਾਰਿਕ, ਉਹ ਸਾਡਾ ਨਹੀਂ ਸੁਣਿਆ ਜਾਂਦਾ ਸੀ, ਪੰਜਾਬ ਦਾ ਹੀ ਸੁਣਿਆ ਜਾਂਦਾ ਸੀ। ਪਰ ਅੱਜ ਜਿੱਥੇ ਮੈਂ ਇੱਕ ਗੱਲ ਇਹ ਜ਼ਰੂਰ ਕਹੂੰਗਾ ਇੱਥੇ ਬੈਠ ਕੇ ਕਿ ਅਸੀਂ ਜਿਵੇਂ ਨਾਮਾ ਨੇ ਕਿਹਾ ਸੀ ਕਿ "हाथ पाँव से काम कर, ਚੀਤ ਨਿਰੰਜਨ ਨਾਲ", ਅਸੀਂ ਕੰਮ ਜਿੱਥੇ ਮਰਜ਼ੀ ਕਰੀਏ, ਪਰ ਸਾਡਾ ਧਿਆਨ ਗੁਰੂ ਵੱਲ ਹੋਣਾ ਚਾਹੀਦਾ ਕਿ ਕੀ ਮੈਂ ਗੁਰੂ ਦੇ ਕਹੇ ਅਨੁਸਾਰ ਚੱਲ ਰਿਹਾ। ਜਿੱਥੋਂ ਅਸੀਂ ਗੁਰੂ ਨਾਨਕ ਦੀ ਸਿੱਖੀ ਨੂੰ ਧਿਆਨ 'ਚ ਰੱਖ ਕੇ ਤੁਰਾਂਗੇ, ਗੁਰੂ ਗੋਬਿੰਦ ਸਿੰਘ ਤੱਕ ਜਾਂਦੇ ਹਾਂ, ਤਾਂ ਸਾਨੂੰ ਕਿਤੇ ਨਾ ਕਿਤੇ ਇਹ ਨਹੀਂ ਕਿਸੇ ਨੂੰ ਲੱਗਣਾ ਚਾਹੀਦਾ ਕਿ ਗੁਰੂ ਨਾਨਕ ਦੀ ਸਿੱਖੀ ਪਿੱਛੇ ਰਹਿ ਰਹੀ ਹੈ ਤੇ ਗੁਰੂ ਗੋਬਿੰਦ ਦੀ ਸਿੱਖੀ ਨੂੰ ਅਸੀਂ ਪ੍ਰਚਾਰਿਤ ਕਰ ਰਹੇ ਹਾਂ। ਸਭ ਨੂੰ ਨਾਲ ਲੈ ਕੇ ਚੱਲਣਾ ਹੈ, ਇਹ ਸਾਡੀ ਜ਼ਿੰਮੇਵਾਰੀ ਹੈ। ਔਰ ਜਿੰਨਾ ਚਿਰ ਅਸੀਂ, ਇੱਕ ਚੀਜ਼ ਦਾ ਮੈਂ ਜ਼ਰੂਰ ਕਹੂੰਗਾ ਕਿ ਮੈਂ ਹੁਣੇ ਇੱਥੇ ਪਿਛਲੇ ਪਿੰਡ ਗੱਲ ਕਰ ਰਿਹਾ ਸੀ ਕਿ ਜਦੋਂ ਅਸੀਂ ਫਰਦ ਕਢਾਉਂਦੇ ਹਾਂ ਨਾ ਜਾਂ ਜ਼ਮੀਨ ਦੀ ਖਰੀਦ ਵੇਚ ਕਰਦੇ ਹਾਂ, ਤੇ ਐਂ ਪੁੱਛਦੇ ਆ ਵੀ ਤਿੰਨ ਪੀੜ੍ਹੀਆਂ ਦਾ ਨਾਂ ਚੱਲਦਾ ਉਹਦੇ ਵਿੱਚ, ਬੇਟੇ ਦਾ, ਬਾਪ ਦਾ ਤੇ ਦਾਦੇ ਦਾ। ਜਦੋਂ ਇੰਤਕਾਲ ਹੁੰਦਾ, ਫਿਰ ਉਹ ਦੂਜੇ ਦਾ ਉਹ ਚੱਲ ਜਾਂਦਾ। ਲੇਕਿਨ ਸਾਡੀਆਂ ਤਾਂ ਪੀੜ੍ਹੀਆਂ ਇਹੋ ਜਿਹੀਆਂ ਕਿ ਸਾਡਾ ਤਾਂ ਕੋਈ ਅੰਤ ਹੈ ਹੀ ਨਹੀਂ ਨਾ। ਜਿਹੜਾ ਬਾਪੂ ਸਾਡੇ ਕੋਲੇ ਹੈ, ਉਹ ਜਿੱਦੇ ਅਸੀਂ ਇਸ ਦੁਨੀਆ 'ਚ ਨਹੀਂ ਸੀ, ਉਦੇ ਵੀ ਸੀ, ਅੱਜ ਅਸੀਂ ਹੈ ਤਾਂ ਅੱਜ ਵੀ ਹੈ, ਤੇ ਜਿੱਦੇ ਅਸੀਂ ਇਸ ਦੁਨੀਆ ਤੋਂ ਚਲੇ ਜਾਵਾਂਗੇ, ਉਦੇ ਵੀ ਹੋਊਗਾ। ਇਸ ਵਾਸਤੇ ਉਹਦਾ ਨਾਂ ਤਾਂ ਮਿਟ ਨਹੀਂ ਸਕਦਾ। ਸਾਡਾ ਧਿਆਨ ਅਕਾਲ ਤਖਤ ਵੱਲ ਹੋਣਾ ਚਾਹੀਦਾ ਕਿ ਕੀ ਅਸੀਂ ਉਸ ਦੇ ਅਨੁਸਾਰ ਕੰਮ ਕਰ ਰਹੇ ਹਾਂ। ਹਰ ਸਿੱਖ ਦਾ ਧਿਆਨ ਹਰਮੰਦਰ ਸਾਹਿਬ ਵੱਲ ਹੋਣਾ ਚਾਹੀਦਾ ਹੈ ਕਿ ਅਸੀਂ ਉਹਦੀ ਮਰਿਆਦਾ ਅਨੁਸਾਰ ਚੱਲ ਰਹੇ ਹਾਂ, ਕਿਉਂਕਿ ਸਾਡੇ ਕੋਲੇ ਸੇਧ ਉੱਥੋਂ ਹੀ ਮਿਲਣੀ ਹੈ। ਉਹਦੇ ਨਾਲ ਨਾਲ ਅਸੀਂ ਇਹ ਵੀ ਧਿਆਨ ਰੱਖਣਾ ਹੈ ਕਿਤੇ ਸਾਡੇ ਕਿਸੇ ਕਾਰਨ, ਮਤਲਬ ਅਸੀਂ ਕਿਸੇ ਨੂੰ ਤੰਗ, ਮਤਲਬ ਵੀ ਸਾਡੇ ਤੋਂ ਤਕਲੀਫ ਤਾਂ ਨਹੀਂ। ਯਾਨੀ ਅੰਮ੍ਰਿਤ ਪ੍ਰਚਾਰ ਹੋ ਜਾਊਗਾ, ਸਿੱਖੀ ਪ੍ਰਚਾਰ ਹੋ ਜਾਊਗਾ, ਪਰ ਕੀ ਉਹ ਇਸ ਚੀਜ਼ ਤੇ ਖਰੇ ਉਤਰਨਗੇ? ਮੈਂ ਸ਼ਾਇਦ ਹੋ ਸਕਦਾ ਮੈਂ ਜ਼ਿਆਦਾ ਬੋਲਿਆ ਵਾਂ, ਲੇਕਿਨ ਮੈਂ ਗੁਰਪਾਲ ਜੀ ਨੂੰ ਕਹਿਣਾ ਕਿ ਕਿਸੇ ਨੂੰ ਵੀ, ਜੋ ਵੀ ਗੁਰੂ ਨਾਨਕ ਲੇਵਾ ਹੈ, ਉਹਨੂੰ ਇਹ ਤਕਲੀਫ ਨਹੀਂ ਹੋਣੀ ਚਾਹੀਦੀ ਸਿੱਖੀ ਦੇ ਪ੍ਰਚਾਰ ਤੋਂ। ਯਾਨੀ ਜੇ ਅਸੀਂ ਉਸ ਦੀ ਮੋਹਰ ਰੱਖਾਂਗੇ ਤੇ ਸਾਡੀ ਕੀਮਤ ਹੈ, ਵਰਨਾ ਸਾਡੀ ਕੀਮਤ ਨਹੀਂ ਰਹਿਣੀ। ਇੱਕ ਕਾਗਜ਼ ਹੁੰਦਾ ਹੈ, ਉਹਦੇ ਤੇ ਜਦੋਂ ਮੋਹਰ ਲਾ ਦਿੰਦਾ ਹੈ ਗਵਰਨਰ ਆਫ ਇੰਡੀਆ, ਉਹ ਨੋਟ ਬਣ ਜਾਂਦਾ ਹੈ, ਉਹਨੂੰ ਕੋਈ ਡਿੱਗਣ ਨਹੀਂ ਦਿੰਦਾ, ਜਿੱਥੇ ਮਰਜ਼ੀ ਜਾ ਕੇ ਚਲਾ ਦਿਓ। ਜੇ ਅਸੀਂ ਮੋਹਰ ਵਾਲੇ ਰਹੇ ਤੇ ਸਾਨੂੰ ਡਰ ਕੋਈ ਨਹੀਂ, ਤੇ ਨਹੀਂ ਰੱਦੀ ਕਾਗਜ਼ਾਂ ਵਾਲਾ ਹਾਲ ਸਾਡਾ ਵੀ ਹੋ ਜਾਣਾ ਹੈ। ਇਹ ਧਿਆਨ ਸਿੱਖ ਅਸੀਂ ਕਮੇਟੀ ਤਾਂ ਅੱਡ ਕਰ ਲਈ ਹੈ, ਧਿਆਨ ਜ਼ਰੂਰ ਰੱਖਿਆ ਜੀ ਇਸ ਤੇ।
ਇਸ ਵਾਸਤੇ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਬਹੁਤ ਅਸੀਂ ਆਪਦੇ ਬੰਨਿਓ ਵੀ, ਕੈਂਡੀਡੇਟ ਬੰਨਿਓ ਵੀ, ਮਹਾਰਾਜ ਜੀ ਦਾ, ਸ੍ਰੀ ਰਾਮ ਸਿੰਘ ਜੀ ਦਾ ਮਤਲਬ ਵੀ ਸਹਾਇ ਉਹਨਾਂ ਨੂੰ ਧਿਆਨ ਰੱਖ ਕੇ ਗੁਰੂ ਜੀ ਦੇ ਆਸ਼ੀਰਵਾਦ ਨਾਲ ਬਹੁਤ ਸਾਥ ਦਿੱਤਾ। ਔਰ ਮੈਂ ਇਹ ਇਸ ਚੀਜ਼ ਨੂੰ ਮੈਂ ਵਾਕਈ ਸਮਝਦਾ ਕਿ ਇੱਕ ਦਿਨ ਗੁਰੂ ਜੀ ਨੂੰ ਦਰਸ਼ਨ ਕਰਨ ਦਾ ਮੈਨੂੰ ਵੀ ਮੌਕਾ ਮਿਲ ਗਿਆ ਇਹਨਾਂ ਦੇ ਬਹਾਨੇ ਨਾਲ। ਤਾਂ ਗੁਰੂ ਜੀ ਨੇ ਮਤਲਬ ਇੱਕ ਬਸ ਇੰਨਾ ਹੀ ਸ਼ਬਦ ਕਿਹਾ ਸੀ, ਕਿਹਾ ਤਾਂ ਕੁਝ ਨਹੀਂ, ਤੇ ਮੈਂ ਗੁਰਪਾਲ ਜੀ ਨੂੰ ਕਿਹਾ ਤੇਰਾ ਕੰਮ ਤਾਂ ਹੋ ਗਿਆ। ਕਿਉਂਕਿ ਕੋਈ ਵੀ ਚੀਜ਼ ਹੈ ਨਾ, ਜਦੋਂ ਉਹ ਆਪਦੀ ਕਿਰਪਾ ਵਰਸਾਉਂਦੀ ਹੈ ਫਿਰ ਉਹ ਬੋਲਦੀ ਨਹੀਂ। ਤੇ ਇਸ ਵਾਸਤੇ ਉਹਨਾਂ ਦੇ ਵੀ ਬਹੁਤ ਆਭਾਰੀ ਹੈ। ਤੇ ਮੈਂ ਗੁਰਪਾਲ ਜੀ ਨੂੰ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੰਨਾ ਹੀ ਕਹੂੰਗਾ ਕਿ ਜਿਹੜਾ ਹਜੇ ਟਾਈਮ, ਜਿਹੜੀ ਯੂਨੀਵਰਸਿਟੀ ਦੀ ਅਸੀਂ ਗੱਲ ਕਰਦੇ ਹਾਂ, ਐਜੂਕੇਸ਼ਨ ਦੀ ਕਰਦੇ ਹਾਂ, ਰੋਡ ਮੈਪ ਸਾਡਾ ਤਿਆਰ ਹੋ ਜਾਣਾ ਚਾਹੀਦਾ ਹੈ ਕਿ ਅਸੀਂ ਕਰ ਕੀ ਕੁਝ ਸਕਦੇ ਹਾਂ। ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਇੰਨਾ ਹੀ ਕਹੂੰਗਾ ਕਿ ਸਭ ਤੋਂ ਪਹਿਲਾਂ ਸਿੱਖੀ ਆਪਣੇ ਆਪ ਪ੍ਰਚਾਰੀ ਜਾਊਗੀ ਜੇ ਸਾਡੇ ਬੱਚੇ ਨਸ਼ਿਆਂ ਤੋਂ ਬਚ ਜਾਣਗੇ, ਜੇ ਸਾਡੇ ਬੱਚੇ ਅੱਛੀ ਸਿੱਖਿਆ ਲੈ ਲੈਣਗੇ, ਤਾਂ ਸਿੱਖੀ ਆਪਣੇ ਆਪ ਹੀ ਚੱਲ ਜੂਗੀ। ਅਸੀਂ ਸਿਲੇਬਸ ਉਹੀ ਹੁੰਦਾ ਹੈ, ਚੈਪਟਰ ਉਹੀ ਹੁੰਦਾ ਹੈ। ਸਾਨੂੰ ਕੋਈ ਅੱਛੇ ਸਕੂਲ ਵਾਲਾ ਜਿਹੜੇ ਅਸੀਂ ਕੋਈ IIT ਕਰਨ ਪਾਸਿੰਗ ਵਾਸਤੇ ਕੋਟਾ ਜਾਂਦਾ ਹੈ, ਕੋਈ ਬੜੂ ਸਾਹਿਬ ਪੜਾਉਣ ਜਾਂਦਾ ਬੱਚਿਆਂ ਨੂੰ, ਕੋਈ ਸੈਂਟ ਜ਼ੇਵੀਅਰ ਜਾਂਦਾ ਹੈ, ਕੋਈ ਸਨਾਵਰ ਜਾਂਦਾ ਹੈ। ਅਸੀਂ ਕਿੱਥੇ ਕਿੱਥੇ ਜਾਂਦੇ ਹਾਂ? ਕੋਈ ਉਹ ਸਾਡੇ ਸਕੂਲਾਂ ਵਾਲੇ ਸਾਨੂੰ ਕਹਿਣ ਆਏ ਵੀ ਸਾਡੇ ਕੋਲੇ ਆਓ? ਕਿਉਂ? ਕਿਉਂਕਿ ਸਿਲੇਬਸ ਸੇਮ ਹੈ, ਬਟ ਉਹਨਾਂ ਦੇ ਟੀਚਰ ਇੰਨੇ ਵਧੀਆ ਹੈ, ਉਹਨਾਂ ਦਾ ਰਿਜ਼ਲਟ ਇੰਨਾ ਵਧੀਆ ਹੈ, ਉਹਨਾਂ ਦੀ ਮੈਨੇਜਮੈਂਟ ਇੰਨੀ ਵਧੀਆ ਹੈ ਕਿ ਲੋਕ ਆਪਣੇ ਆਪ ਉੱਥੇ ਜਾਂਦੇ। ਸਿਉਣਾ ਵੇਚਣ ਵਾਲਾ ਕਦੇ ਕਹਿਣ ਆਇਆ ਵੀ ਮੈਂ ਸਿਉਣਾ ਵੇਚਣਾ, ਲੈ ਲਓ ਬਾਜ਼ਾਰ? ਅਸੀਂ ਆਪਣੇ ਆਪ ਖਰੀਦਣ ਜਾਂਦੇ ਨਾ। ਅਸੀਂ ਸਿਉਣਾ ਬਣਾਉਣਾ ਹੈ, ਅਸੀਂ ਉਹ ਟੀਚਰ ਪੈਦਾ ਕਰਨੇ ਹੈ ਕਿ ਸਾਡੇ ਕੋਲੇ ਆਪਣੇ ਆਪ, ਜਦੋਂ ਕੋਈ ਉਹਨਾਂ ਨੂੰ ਗੁਰੂ ਸਾਹਿਬ ਨੇ ਕੋਈ ਪੈਸੇ ਨਹੀਂ ਦਿੱਤੇ ਸੀ, ਜਦੋਂ ਪੰਜ ਪਿਆਰੇ ਸ਼ਹੀਦ ਹੋਣ ਖਾਤਰ ਆਏ, ਕੋਈ ਉਹਨੂੰ ਕਹਿਣ ਨਹੀਂ ਗਏ ਸੀ, ਕੋਈ ਗੱਡੀਆਂ ਨਹੀਂ ਭੇਜੀਆਂ ਸੀ, ਕੋਈ ਕੰਘੇ, ਕੜੇ, ਕੱਛੇ, ਕਿਰਪਾਨ ਨਹੀਂ ਦਿੱਤੇ ਸੀ ਵੀ ਤੁਸੀਂ ਅੰਮ੍ਰਿਤ ਛਕ ਲਓ ਤੇ ਆ ਫਰੀ ਚ ਲੈ ਜਾਓ। ਨਹੀਂ, ਉਹ ਅੰਦਰੋਂ ਸਿੱਖੀ ਸੀ। ਜਿੰਨਾ ਚਿਰ ਤੁਸੀਂ ਜੇ ਅੰਦਰੋਂ ਸਿੱਖੀ ਪੈਦਾ ਕਰੋਗੇ ਤਾਂ ਤੁਸੀਂ ਤੁਹਾਡੇ ਮਕਸਦ 'ਚ ਕਾਮਯਾਬ ਹੋ ਜਾਓਗੇ। ਸਿਰਫ ਲਿਬਾਸ ਨਾਲ ਕੁਝ ਨਹੀਂ ਹੋਣਾ, ਲਿਬਾਸ ਨਾਲ ਕੁਝ ਨਹੀਂ ਹੋਣਾ। ਐਸੋ ਗੁਣ ਪ੍ਰਭ ਦੀ ਮੁਝ ਪੇ ਕੀਨ, ਪਾਂਚ ਦੋਖ ਹਰ ਅਹਮ ਰੋਗ, ਇਹ ਤਨ ਸਗਲ ਦੂਰ ਕੀਨ। ਗੁਰਬਾਣੀ ਦਾ ਫਰਮਾਨ ਹੈ, ਹਮ ਮੈਲੇ ਤੂੰ ਉਜਲ ਕਰਤਾ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਗਲ ਕਲਾ ਕਾ ਗਿਆਤਾ। ਗੁਰਬਾਣੀ ਭਰੀ ਪਈ ਹੈ ਵਿਚਾਰ ਨਾਲ। ਮੈਂ ਗੁਰਪਾਲ ਜੀ ਨੂੰ ਇੰਨਾ ਜ਼ਰੂਰ ਕਹੂੰਗਾ ਕਿ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਕੋਲ ਹੈਗੀ ਹੈ ਔਰ ਇਸ ਜ਼ਿੰਮੇਵਾਰੀ ਨੂੰ ਤੁਸੀਂ ਜਿੰਨਾ ਵੀ ਹੋ ਸਕੇ ਹਲੀਮੀ ਨਾਲ, ਸਮਝ ਨਾਲ, ਪਿਆਰ ਨਾਲ ਤੇ ਲੋਕਾਂ ਦੀ ਸਹਿਮਤੀ ਨਾਲ ਲੈ ਕੇ ਚੱਲਿਓ, ਤੁਹਾਡੇ ਲੋਕ ਆਪਣੇ ਆਪ ਨਾਲ ਤੁਰੇ ਜਾਣਗੇ। ਗੱਲ ਦੇ ਸੱਚ ਤੇ ਪਹਿਰਾ ਤੁਸੀਂ ਦੇਣਾ ਹੈ, ਗੱਲ ਸੱਚੀ ਕਰਨੀ ਹੈ। ਇਸ ਵਾਸਤੇ ਸਾਡੇ ਭਾਈਚਾਰੇ 'ਚ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵਿਘਨ ਵਾਧਾ ਨਹੀਂ ਆਊਗੀ ਸ਼ਾਇਦ, ਇਹ ਮੈਨੂੰ ਵੀ ਉਮੀਦ ਹੈ। ਇਸ ਵਾਸਤੇ ਅਸੀਂ ਧਿਆਨ ਯਾਨੀ ਸਾਡਾ ਉੱਥੇ ਹੋਣਾ ਚਾਹੀਦਾ ਤੇ ਕਰਮ ਅਸੀਂ ਜਿੱਥੇ ਕਰ ਰਹੇ ਉੱਥੇ ਕਰੀਏ। ਕਮੇਟੀ ਅੱਡ ਹੋਈ ਹੈ, ਸਰਕਾਰ ਨੇ ਇਲੈਕਸ਼ਨ ਕਰਵਾਏ ਹੈ, ਉਹ ਸਰਕਾਰ ਵੀ ਧੰਨਵਾਦ ਦੀ ਪਾਤਰ ਹੈ। ਤੇ ਇਸ ਵਾਸਤੇ ਮੈਂ ਜ਼ਿਆਦਾ ਨਾ ਕਹਿੰਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸ੍ਰੀ ਸਤਿਗੁਰੂ ਰਾਮ ਸਿੰਘ ਜੀ ਸਹਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਪ੍ਰਤਾਪ ਨਗਰ ਦੀ ਸਾਧ ਸੰਗਤ ਦਾ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਉਸ ਦਿਨ ਵੀ ਇੰਨਾ ਮਾਣ ਬਖਸ਼ਿਆ ਤੇ ਮੈਨੂੰ ਮਤਲਬ ਕਾਮਯਾਬ ਵੀ ਕੀਤਾ। ਖਾਸ ਕਰਕੇ ਬਜ਼ੁਰਗਾਂ ਦਾ ਮੇਰਾ ਬਹੁਤ ਮੈਨੂੰ ਆਸ਼ੀਰਵਾਦ ਦਿੱਤਾ ਤੇ ਉਹ ਮੇਰਾ ਕੋਈ ਖਾਸ ਇੱਥੇ ਜਿਹੜਾ ਨਾ ਜੀ ਵੋਟਾਂ ਦੀ ਅਪੀਲ ਕਰਨ ਵੀ ਨਹੀਂ ਪਹੁੰਚਿਆ ਗਿਆ, ਫਿਰ ਵੀ ਮੈਨੂੰ ਇੰਨਾ ਬੱਚਾ ਸਮਝ ਕੇ ਆਪਦਾ ਮਾਣ ਦਿੱਤਾ ਜੀ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਜੀ ਸਾਰੀ ਸਾਧ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।